ਅੱਜ ਜੈਲ ਸਿੰਘ ਜੀ ਦਾਮ ਅੱਜ ਮੈਂ ਸਭ ਤੋਂ ਪਹਿਲਾਂ 100 ਸਾਲ ਹੋ ਗਏ ਸੰਘ ਦੇ ਅੱਜ ਜਿਹੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਵਾ ਮੈਂ ਇਹਦੇ ਤੇ ਸਾਰੇ ਸੰਘ ਵਾਸੀਆਂ ਨੂੰ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਇਹ ਸੰਸਥਾ ਜਿਹੜੀ ਆ ਇਹ ਦਾ ਇੱਕ ਦੇਸ਼ ਦੀ ਨੀਂਹ ਦੇ ਵਿੱਚ ਬਹੁਤ ਵੱਡਾ ਰੋਲ ਆ ਅਗਰ ਹਿੰਦੁਸਤਾਨ ਦੇ ਵਿੱਚ ਸੇਵਾ ਦੇ ਵਿੱਚ ਲਾ ਲੋ ਇੱਕ ਤੇ ਕੋਈ ਕ੍ਰੋਪੀ ਆਈ ਆ ਉੱਥੇ ਵੀ ਸੰਗ ਨੇ ਬਹੁਤ ਆਪਣਾ ਵਧੀਆ ਰੋਲ ਮਨਾਇਆ ਉੱਥੇ ਔਰ ਮੈਂ ਅੱਜ ਦੇ ਦਿਨ ਪੂਰੇ ਸੰਗ ਵਾਸੀਆਂ ਨੂੰ ਆਪਣੇ ਹਲਕਾ ਸੈਂਟਰ ਵੱਲੋਂ ਮੁਬਾਰਕਬਾਦ ਵੀ ਦਿਨਾ ਔਰ ਦੇਸ਼ ਦੇ ਪ੍ਰਭੂ ਅੱਗੇ ਸ਼੍ਰੀ ਰਾਮ ਅੱਗੇ ਅਰਦਾਸ ਕਰਦਾ ਕਿ ਹਮੇਸ਼ਾ ਆਪਣੀ ਕਿਰਪਾ ਜਿਹੜੀ ਹੈ ਮਾਂ ਭਾਰਤੀ ਇਹਨਾਂ ਤੇ ਬਣਾ ਕੇ ਰੱਖੇ ਇਸੇ ਤਰ੍ਹਾਂ ਹੀ ਸਮਾਜ ਔਰ ਦੇਸ਼ ਦੀ ਸੇਵਾ ਕਰਦੇ ਰਹਿਣ ਦੇਖੋ 100 ਸਾਲ ਹਿਸਟਰੀ ਆ ਕੋਈ ਜਦੋਂ ਦੇਸ਼ ਦੇ ਉੱਤੇ ਅਡੀਆਂ-ਨੀਆਂ ਵੱਡੇ ਸੰਕਟ ਆਇਆ ਉਦੋਂ ਇਹਨਾਂ ਦੀਆਂ ਨੀਆਂ ਰੱਖੀਆਂ ਗਈਆਂ ਨੇ ਇਹ ਬਹੁਤ ਵੱਡਾ ਆਪਣੇ ਸਾਰਿਆਂ ਦੀ ਮਾਨ ਵਾਲੀ ਗੱਲ ਆ ਆਪਾਂ ਸਾਰੇ ਭਾਰਤੀਏ ਇੱਕ ਮੋਟੋ ਓਕੇ ਜਿਹੜਾ ਦੇਸ਼ ਦੀ ਆਵਾਜ਼ ਠਾਉਂਦਾ ਵਾ ਸਾਰੇ ਇਕੱਠੇ ਹੋ ਕੇ ਰਾਜਨੀਤੀ ਭੰਡੇ ਲੱਗ ਹੁੰਦੇ ਆ ਰਾਜਨੀਤੀ ਭੰਡਿਆਂ ਨੂੰ ਇਹਦੇ ਨਾਲ ਨਹੀਂ ਜੋੜਨਾ ਚਾਹੀਦਾ ਇੱਕ ਸੰਸਥਾ ਵਾ ਇਹਦੇ ਨਾਲ ਵਧੀਆ ਸਮਾਜ ਸੇਵਾ ਔਰ ਦੇਸ਼ ਸੇਵਾ ਕਰਨੀ ਚਾਹੀਦੀ ਆ ਸੰਗ ਨੂੰ ਮੈਂ ਅੱਜ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿਨਾਈ ਤੇ ਗਿਆ। ਹਾਂ ਜੀ। ਖਾਸ ਕਰ 100 ਸਾਲ ਜਿਹੜੇ ਆ ਪੂਰੇ ਹੋਏ ਅੱਜ ਵਰ੍ਹੇਗੰਟ ਜਿਹੜੀ ਆ। ਦੇਖੋ ਸਭ ਤੋਂ ਵੱਧ ਅੱਜ ਵਿਜੇ ਦਸ਼ਮੀ ਦਾ ਸਾਡਾ ਬਹੁਤ ਵੱਡਾ ਤਿਉਹਾਰ ਹੈ। ਤੇ ਮੈਂ ਸਾਰੇ ਰਾਜਾ ਵਾਸੀਆਂ ਨੂੰ ਵਿਜੇ ਦਸ਼ਮੀ ਦੀ ਬਹੁਤ-ਬਹੁਤ ਵਧਾਈ ਦਿੰਦਾ। ਔਰ ਦੂਸਰੇ ਪਾਸੇ ਅੱਜ ਸਾਰਾ ਦੇਸ਼ ਜਿਹੜਾ ਹੈ ਰਾਸ਼ਟਰੀ ਸੇਵਾ ਸੰਗਠਨ ਜਿਹੜਾ 100 ਸਾਲ ਪੂਰੇ ਹੋਣ ਤੋਂ ਅੱਜ ਸਾਰਾ ਦੇਸ਼ ਜਿਹੜਾ ਖੁਸ਼ੀ ਮਨਾ ਰਿਹਾ ਕਿਉਂ? ਕਿਉਂਕਿ ਜਿਹੜੇ ਰਾਸ਼ਟਰੀ ਸੇਵਾ ਸੰਗ ਜਿਹੜਾ ਉਹਨਾਂ ਨੇ ਦੇਸ਼ ਦੇ ਵਾਸਤੇ ਆਪਣੇ ਦੇਸ਼ ਦੇ ਲਈ ਆਪਣੇ ਮਾਤਾ ਦੇ ਲਈ ਜੋ ਉਹਨਾਂ ਨੇ ਕੰਮ ਕੀਤਾ ਉਹ ਆਪਾਂ ਸਾਰੇ ਦੇਖ ਲਿਆ। ਜਿਸ ਤਰੀਕੇ ਦੇ ਨਾਲ ਰਾਸ਼ਟਰੀ ਸੇਵਾ ਸੰਗ ਨੇ ਸਾਰੇ ਦੇਸ਼ ਨੂੰ ਆਪਸ ਦੇ ਵਿੱਚ ਜੋੜਨ ਦੀ ਗੱਲ ਕੀਤੀ। ਰਾਸ਼ਟਰੀ ਸੇਵਾ ਸੰਗ ਨੇ ਇਸ ਤਰੀਕੇ ਨਾਲ ਆਪਣੇ ਦੇਸ਼ ਭక్తి ਜਿਸ ਤਰੀਕੇ ਦੇ ਨਾਲ ਹੈਗੀ ਹੈ। ਮੈਂ ਸਾਰੇ ਆਪਣੇ ਭਰਾਵਾਂ ਨੂੰ ਭੈਣਾਂ ਨੂੰ ਅਪੀਲ ਕਰਨਾ ਆਓ ਅਸੀਂ ਸਾਰੇ ਰਾਸ਼ਟਰੀ ਸੇਵਾ ਸੰਗ ਦੇ ਨਾਲ ਜੁੜ ਕੇ ਦੇਸ਼ ਦੀ ਸਵਾਤਰੀ ਦੇ ਸਭ ਦਾ ਭਲਾ ਮੰਗੀਏ ਔਰ ਭਗਵਾਨ ਦੇ ਕੋਲੋਂ ਮੈਂ ਦੇਖੋ ਪ੍ਰਾਰਥਨਾ ਕਰਾਂਗਾ ਕਿ ਜਿਸ ਤਰੀਕੇ ਸਾਡੇ ਪਿਛਲੇ ਸਾਲ ਬਹੁਤ ਅੱਛੇ ਦਿਖਲੇ ਔਰ ਅਗੋਂ ਜਿਹੜਾ ਸਾਡਾ ਤਿਉਹਾਰ ਨੇ ਜਿੰਨੇ ਦੁਆਲੀ ਦਾ ਤਿਉਹਾਰ ਆ ਰਿਹਾ ਹੈ ਦੁਆਲੀ ਦਾ ਤਿਉਹਾਰ ਨੂੰ ਸਾਰੇ ਅਸੀਂ ਖੁਸ਼ੀਆਂ ਦੇ ਨਾਲ ਇੱਧੇ ਅਸੀਂ ਮਨਾਈਏ ਤੇ ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਦਸ਼ਮੀਆਂ ਵਿਜੇ ਦਸ਼ਮੀਆਂ ਤੇ ਰਾਸ਼ਟਰੀ ਸੇਵਾ ਸੰਘ ਦੀ ਸਾਉ 100 ਸਾਲ ਪੂਰੇ ਹੋਣ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇ। ਸਭ ਤੋਂ ਅਗਾਜ਼ੀ ਤੋਂ ਪਹਿਲੇ ਦਾ ਸਾਖ ਹੋ ਕਿ ਚੀਰ ਦੇਖੋ ਬਿਲਕੁਲ ਰਾਸ਼ਟਰੀ ਸੇਵਾ ਸੰਘ ਖੜਾ ਜਿਹੜਾ ਸੰਗਠਣੇ ਪੂਰਾ ਅਜੇ 100 ਸਾਲ ਹੋ ਗਏ ਸਾਡੇ ਆਜ਼ਾਦੀ ਤੋਂ ਪਹਿਲੋ ਦਾ ਜਿਹੜਾ ਰਾਸ਼ਟਰੀ ਸੇਵਾ ਸੰਗੇ ਜਿਹੜਾ ਸਾਡੇ ਦੇਸ਼ ਦੀ ਸੇਵਾ ਕਰਦੇ ਆ। ਰਾਜ ਨੂੰ 100 ਸਾਲ ਹੋਣ ਤੇ ਸਾਰਾ ਦੇਸ਼ ਅੱਜ ਜਿਹੜਾ ਵੇ ਉਹ ਉਤਸਵ ਮਨਾ ਰਿਹਾ ਅੱਜ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਬਧਾਈ ਦਿੰਦਾ ਹਾਂ ਕਿ ਆਰਐਸਐਸ ਦੀਆਂ ਸਸਤੀ ਅੱਜ ਕੋਲ ਆ ਪਈਆਂ ਸਥਾਪਨਾ ਦਿਵਸ ਤੇ ਉਹ ਆ ਮੁੱਖ ਮਹਿਮਾਨ ਦੇ ਤੌਰ ਤੇ ਆਇਆ। ਕੀ ਆ ਸੀਕਾ ਕਿਹੋ ਜਿਹਾ ਲੱਗਾ ਅੱਜ ਮੈਂ ਜਿਹੜਾ ਇਹਨਾਂ ਦਾ 100ਵਾਂ ਸਥਾਪਨਾ ਦਿਵਸ ਸੀਗਾ ਆਰਐਸਐਸ ਦਾ ਮੈਂ ਤਾਂ ਪਹਿਲੀ ਵਾਰ ਅਜ ਨਾਲ ਜੁਆਇਨ ਕੀਤਾ ਹੈ ਔਰ ਬੜਾ ਅੱਛਾ ਇਨਾਂ ਦਾ ਮਨੁੱਖੀ ਸਿਸਟਮ ਲੱਗਿਆ ਇਹ ਦੇਸ਼ ਦੀ ਲੜਾਈ ਲੜਦੇ ਆ ਇਹਨਾਂ ਨੇ ਗਊ ਅੰਦੋਲ ਗਊ ਗਊ ਰੱਖਿਆ ਅੰਦੋਲਨ ਵੀ ਲੜਿਆ RAM ਪ੍ਰਭੂ ਦੀ ਜਿਹੜੀ ਜਨਮ ਭੂਮੀ ਆ ਉਹ ਵੀ ਅੰਦੋਲਨ ਲੜਿਆ ਸੋ ਨਾ ਤਾਂ ਅੱਜ ਵਿਜੇ ਦਸ਼ਮੀ ਦੇ ਔਪਲਬ ਦੇ ਵਿੱਚ ਸਾਰੇ ਪੰਜਾਬ ਨੂੰ ਸਾਰੇ ਦੇਸ਼ ਨੂੰ ਵਧਾਈ ਵੀ ਦਿੰਦਾ ਔਰ ਇਹ ਵੀ ਵਧਾਈ ਦੇ ਪਾਤਰ ਹੈ ਜਿਹੜੇ ਆਪਣੇ ਹੱਕਾਂ ਲਈ ਲੜਦੇ ਆ ਅੱਜ ਕੀ ਸਿੱਖਣ ਨੂੰ ਮਿਲਿਆ ਅਤੇ ਖਾਸ ਕਰ ਕਾਫੀ ਸਾਰੇ ਸਵਾਲ ਵੀ ਹੋਏ ਨੇ ਕਾਫੀ ਸਾਰੀਆਂ ਜਿਹੜੀਆਂ ਕ੍ਰਿਤਿਆਂ ਬਾਰੇ ਵੀ ਦੱਸਿਆ ਗਿਆ ਬਿਲਕੁਲ ਸਮਾਜ ਦੀ ਜਿਹੜੀ ਕ੍ਰਿਤਿਆਂ ਹੈ ਨਸ਼ਾ ਹੈ ਅੱਜ ਇਹਨਾਂ ਨੇ ਇੱਕ ਹੋਰ ਚੀਜ਼ ਦੇਖੀ ਮੈਨਾਂ ਨੂੰ ਸਿੱਖਣ ਨੂੰ ਮਿਲੀ ਹੈ ਕਿ ਮੋਬਾਈਲ ਪਾਰਕਿੰਗ ਮੋਬਾਈਲ ਪਾਰਕਿੰਗ ਜਿਹੜੀ ਅੱਜ ਦੀ ਜ਼ਰੂਰਤ ਹੈ ਕਾਰ ਪਾਰਕਿੰਗ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਇਹਨਾਂ ਨੇ ਮੋਬਾਈਲ ਪਾਰਕਿੰਗ ਖੋਲੀ ਹੈ ਕਿ ਤੁਸੀਂ ਘਰ ਦੇ ਵਿੱਚ ਅੱਜ 5 ਮੈਂਬਰ ਬੈਠੇ ਆ ਪੰਜ ਮੈਂਬਰ ਅਸੀਂ ਅਲੱਗ-ਅਲੱਗ ਬੈਠੇ ਉਹਨਾਂ ਨੇ ਘਰ 'ਚ ਇੱਕ ਮੋਬਾਈਲ ਪਾਰਕਿੰਗ ਮੈਨੂੰ ਬੜਾ ਅੱਛਾ ਸਿਸਟਮ ਲੱਗਿਆ ਨਾ ਤੇ ਕੋਈ ਦੇਸ਼ ਦੀ ਸੇਵਾ ਕਰਦੇ ਆ ਬੜਾ ਅੱਛਾ ਲੱਗਿਆ ਮੈਂ ਤਾਂ ਕਹਿੰਦਾ ਅੱਛੀ ਗੱਲ ਹੈ ਜੀ ਇਸ ਗ ਅਕਲੀ ਲੜੋ ਜੇ ਲੜ ਨਹੀਂ ਸਕਦੇ ਤਾਂ ਲਿਖੋ ਜੇ ਲਿਖ ਨਹੀਂ ਸਕਦੇ ਤਾਂ ਬੋਲੋ ਜੇ ਬੋਲ ਨਹੀਂ ਸਕਦੇ ਤਾਂ ਜਿਹੜਾ ਲਿਖ ਬੋਲ ਰਿਹਾ ਉਹਦੀ ਹੌਸਲਾ ਵਧਾਈ ਕਰੋ ਮੈਂ ਤਾਂ ਕਹਿੰਦਾ ਆਰਐਸਐਸ ਬਹੁਤ ਅੱਛਾ ਕੰਮ ਕਰ ਰਹੀ ਹੈ ਮੈਂ ਅੱਜ ਪਹਿਲੀ ਵਾਰ ਆਇਆ ਚਾਹੇ ਪਾਰਟੀਆਂ ਹੋਣ ਮੈਂ ਤਾਂ ਵਪਾਰੀ ਆ ਬਹੁਤ ਅੱਛਾ ਕੰਮ ਕਰ ਰਹੀ ਹੈ ਇਹਨਾਂ ਦੀ ਸਾਨੂੰ ਹੌਸਲਾ ਵਧਾਈ ਕਰਨੀ ਚਾਹੀਦੀ ਅੱਛਾ ਜ਼ਿਕਰ ਕੀਤਾ ਉਹਨਾਂ ਨੇ ਕਈ ਬੰਦਾ ਹੋ ਗਏ ਆ ਇਹਨਾਂ ਨੇ ਜ਼ਿਕਰ ਕੀਤਾ ਕਿ ਗੁਰੂ ਸਾਤਾ ਜ਼ਿਕਰ ਕੀਤਾ ਇਹਨਾਂ ਨੇ ਭਗਵਾਨ ਸ਼੍ਰੀ ਰਾਮ ਦਾ ਬਾਬਾ ਭਗਵਾਨ ਸ਼੍ਰੀ ਰਾਮ ਨੇ ਦੇਖੋ ਸਾਰੇ ਹੀ ਉਸ ਉਸ ਵੇਲੇ ਵੀ ਮਰਾਜਾ ਪਰਸ਼ੋਤਮ ਜੀ ਰਹਿ ਗਏ ਸਾਨੂੰ ਸੰਗਠਨ ਕਰਨ ਨੂੰ ਅੱਜ ਉਹ ਭਾਈ ਸਾਹਿਬ ਗੱਲ ਕਰਦੇ ਸੀ ਕਿ ਰਾਮ ਭਗਵਾਨ ਨੇ ਅੱਜ ਜਿਵੇਂ 라ਵਣ ਦੇ ਜਿੱਤ ਪਾਣ ਵਾਸਤੇ ਜੀਵ ਜੰਤੂਆਂ ਨੂੰ 15 ਦੀ ਸੈਨਾ ਬਣਾ ਕੇ ਔਰ ਸਮਾਜ ਦੀ ਲੋਕਾਂ ਦੀ ਛੋਟੇ ਛੋਟੇ ਲੋਕਾਂ ਦੀ ਸੈਨਾ ਬਣਾ ਕੇ ਇੱਕ ਜਿੱਤ ਜਿੱਤ ਦਾ ਪ੍ਰਤੀਕ ਜਿੱਤਿਆ ਜਿੱਤ ਜਿੱਤੀ ਹੈ ਔਰ ਅਸ਼ਾਈ ਤੇ ਬੁਰਾਈ ਦੇ ਜਿੱਤ ਦਿੱਤੀ ਸਰ ਆਪ ਪੰਜਾਬ ਡਾਇਰ ਐਸੋਸੀਏਸ਼ਨ ਬਿਲਕੁਲ ਪੰਜਾਬ ਡਾਇਰ ਐਸੋਸੀਏਸ਼ਨ ਦਾ ਕੀ ਡੈਜ਼ਿਗਨੇਸ਼ਨ ਹੈ ਤੁਹਾਡਾ ਮੈਡਰਕਲਾਸ